ਅਰਦਾਸ ਕਰਵਾ ਔਰ ਆਸ ਬੱਝੀ ਖੁਸ਼ੀ ਦਾ ਸਮਾਂ ਬੜੀ ਛੇਤੀ ਬਤੀਤ ਹੁੰਦਾ ਹੈ। ਬਾਬਾ ਜੀ ਅਚਨਚੇਤ ਕਹਿਣ ਲੱਗੇ, ਆ ਕਿਧਰੋਂ ਧੂੜਾਂ ਉੱਡਦੀਆਂ ਆਉਂਦੀਆਂ ਨੇ, ਕੌਣ ਅੰਮ੍ਰਿਤਸਰ ਸਾਹਿਬ ਛੱਡ ਕੇ ਭੱਜਾ ਆ ਗਿਆ? ਇਹਨੇ ਲੋੜ ਅਨੁਸਾਰ ਵੱਖਰਾ ਜਾਵੇਗਾ, ਬਾਕੀ ਵਰਤਾ ਦਿੱਤਾ ਗਿਆ। ਬਾਬਾ ਜੀ ਛਕ ਕੇ ਪ੍ਰਸ਼ਾਦਾ ਗ੍ਰਹਿਣ ਕਰਕੇ ਤੇ
ਪੈਰ ਡਰਾਵਣੇ ਜਾਪਦੇ ਨੇ, ਝੋਲੇ ਗਮਾਂ ਦੇ ਜਿਸਮਾਂ ਨੂੰ ਖਾਣ ਬਾਬਾ, ਝੋਲੇ ਗਮਾਂ ਦੇ ਜਿਸਮਾਂ ਨੂੰ ਖਾਣ ਬਾਬਾ।
ਮਿੱਠਾ ਮੇਵਾ, ਪੁੱਤਰ ਮਿੱਠਾ ਮੇਵਾ ਹੁੰਦੇ ਮਾਪਿਆਂ ਲਈ, ਪੁੱਤਰ ਠੰਡ ਕਲੇਜੇ ਨੂੰ ਪਾਣ ਬਾਬਾ, ਬੱਚੇ ਠੰਡ ਕਲੇਜੇ ਨੂੰ ਪਾਣ ਬਾਬਾ।
ਤੇਰਾ ਸੁੰਨਿਆ ਸੰਸਾਰ ਜਾਪੇ, ਸਕੇ ਸੋਦਰੇ ਠੋਕਰਾਂ ਲਾਣ ਬਾਬਾ, ਸਕੇ ਸੋਦਰੇ।
ਕੀ ਮਹਿਤਿਆਂ ਦੇ ਮਿਹਰਬਾਨ ਬਾਬਾ।
ਸਤਿਗੁਰੂ ਜੀ ਦੀ ਬਾਣੀ ਦਾ ਫਰਮਾਨ ਹੈ ਕਿ ਗੋਰੀ ਜੇ ਧੀ ਨਾ ਹੋਵੇ ਤੇ ਰਿਸ਼ਤੇਦਾਰੀ ਕਿਵੇਂ ਬਣੇਗੀ? ਔਰ ਇਹ ਇਨਸਾਨ ਦੀ ਵੱਡੀ ਦੌਲਤ ਹੈ ਬੱਚੇ, ਤੇ ਜੇ ਕਿਤੇ ਗੁਰੂ ਨਾਲ ਜੁੜ ਜਾਣ ਤੇ ਇਹ ਤੋਂ ਵੱਡਾ ਹੋਰ ਕੋਈ ਦੌਲਤ ਨਹੀਂ ਸੰਸਾਰ ਦੀ। ਉਹਦੇ ਵੱਡੇ ਭਾਗ। ਸਤਿਕਾਰਯੋਗ ਬਾਬਾ ਕਵਲਜੀਤ ਸਿੰਘ ਜੀ ਨਾਗੀਆਣਾ ਸਾਹਿਬ, ਜਿਹੜੇ ਹਾਜ਼ਰੀ ਭਰ ਕੇ ਗਏ ਨੇ ਤੇ ਨਾਲ ਪੰਜ ਸੌ ਰੁਪਏ ਆਪਣੇ ਜਥੇ ਨੂੰ ਪਿਆਰ ਭੇਜ ਕੇ ਗਏ ਹੈ। ਧੰਨਵਾਦ ਕਰਦੇ ਮਹਾਂਪੁਰਖਾਂ ਦਾ। ਵੱਡੀਆਂ ਜ਼ਿੰਮੇਵਾਰੀਆਂ, ਵੱਡੀਆਂ ਸੇਵਾਵਾਂ ਗੁਰਦੁਆਰਾ ਨਾਗੀਆਣਾ ਸਾਹਿਬ Udhoke ਨਿਭਾ ਰਹੇ ਨੇ। ਬਾਬਾ ਮੰਗਲ ਸਿੰਘ ਜੀ ਠੱਕਰ ਸੰਧੂ ਵਾਲੇ, ਸਾਡੇ ਪਿਆਰਗੜ੍ਹ ਵਾਲੇ, ਗੁਰੂ ਘਰ ਦੇ ਕੀਰਤਨੀਏ, ਬਹੁਤ ਚੜ੍ਹਦੀ ਕਲਾ ਦੇ ਰਾਗੀ ਜਥਾ, ਹਜ਼ੂਰੀ ਰਾਗੀ ਜਥਾ ਤਪ ਸਥਾਨ ਨਿੱਕੇ ਘੁੰਮਣ, ਉਹ ਹਾਜ਼ਰੀ ਭਰ ਕੇ ਗਏ ਨੇ, ਧੰਨਵਾਦ ਹੈ। ਵੀਰ ਜਗਦੀਪ ਸਿੰਘ ਵੜੈਚ ਕਵੀਸ਼ਰ, ਉਹਨਾਂ ਵੱਲੋਂ ਇੱਕ ਸੌ ਰੁਪਏ ਪਿਆਰ ਭੇਜਿਆ ਗਿਆ ਹੈ। ਸਿੰਘ ਸਾਹਿਬ ਜਥੇਦਾਰ ਗਿਆਨੀ ਰਘਬੀਰ ਸਿੰਘ ਸਾਹਿਬ, ਉਹਨਾਂ ਵੱਲੋਂ ਪਿਆਰ ਬੇਅੰਤ ਆਸ਼ੀਰਵਾਦਾਂ ਆਪਣੇ ਜਥੇ ਨੂੰ ਆਈਆਂ ਨੇ, ਧੰਨਵਾਦ ਕੀਤਾ ਜਾਂਦਾ ਹੈ। ਸਰਦਾਰ ਕੁਲਵੰਤ ਸਿੰਘ ਜੀ ਸਰਪੰਚ ਸਾਹਿਬ ਭਰੋਵਾਲ ਸਾਹਿਬ ਸੁਲਤਾਨਪੁਰ ਦੁਆਬਾ, ਉਹਨਾਂ ਵੱਲੋਂ ਇੱਕ ਸੌ ਰੁਪਏ ਪਿਆਰ ਭੇਜਿਆ ਗਿਆ ਹੈ। ਗੁਰੂ ਪਾਤਸ਼ਾਹ ਚੜ੍ਹਦੀ ਕਲਾ ਰੱਖਣ।
ਕਮਿਸ਼ਨਰ ਹਰਪਾਲ ਸਿੰਘ ਜੀ ਪੇਰੋ ਸ਼ਾਹ ਵਾਲੇ, ਸਾਡੇ ਛੋਟੇ ਵੀਰ, ਉਹਨਾਂ ਵੱਲੋਂ ਪਿਆਰ ਭੇਜਿਆ ਗਿਆ ਹੈ। ਗੁਰੂ ਕੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ ਸਾਹਿਬ ਮਹਾਂਕਾਲ, ਉਹਨਾਂ ਵੱਲੋਂ ਮਾਇਆ ਭੇਜੀ ਗਈ ਹੈ। ਨੰਬਰਦਾਰ ਸਾਹਿਬ ਸਰਦਾਰ ਕੁਲਵਿੰਦਰ ਸਿੰਘ ਜੀ ਬਿਜਲੀਵਾਲ, ਸਰਪੰਚ ਸਾਹਿਬ ਅਜੀਤ, ਅੱਛਾ ਉਹ ਬਹੁਤ ਹੀ ਚੜ੍ਹਦੀ ਕਲਾ ਵਾਲੇ ਬਾਬਾ ਜੀ ਹੋਰਾਂ ਦੇ ਨਾਲ ਜਿਹਨਾਂ ਦਾ ਬੜਾ ਪਿਆਰ, ਬੜੇ ਨਿਮਰਤਾ ਵਾਲੇ ਆਏ, ਉਹਨਾਂ ਵੱਲੋਂ ਬਹੁਤ ਸਾਰਾ ਪਿਆਰ। ਔਰ ਗੁਰੂ ਕੀ ਸੰਗਤ, ਦੂਰ ਦਰਾਡਿਆਂ ਤੋਂ ਆਈ ਹੋਈ ਸੰਗਤ, ਰਿਸ਼ਤੇਦਾਰ, ਭੈਣਾਂ ਤੇ ਵੀਰਾਂ ਵੱਲੋਂ ਗੁਰੂ ਕੇ ਇਤਿਹਾਸ ਦੇ ਸਤਿਕਾਰ ਵਿੱਚ ਮਾਇਆ ਭੇਜੀ ਜਾ ਰਹੀ ਹੈ। ਮੇਰੇ ਸਤਿਗੁਰੂ ਹਾਜ਼ਰੀ ਪ੍ਰਵਾਨ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ।
ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਦਾ ਗੁਰਮਤਿ ਸਮਾਗਮ ਪਵਿੱਤਰ ਸਥਾਨ ਤੇ ਨਤਮਸਤਕ ਹੋਣ ਲਈ ਆਏ ਹੋ। ਗੁਰੂ ਸਾਹਿਬ ਦੇ ਚਰਨਾਂ ਵਿੱਚ ਆਪ ਜੀ ਨੇ ਆ ਕੇ ਸੀਸ ਨਵਾਇਆ ਹੈ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਨਮਸਕਾਰ ਕੀਤੀ ਹੈ। ਗੁਰੂ ਸਾਹਿਬ ਆਪ ਸਭ ਦੀਆਂ ਹਾਜ਼ਰੀਆਂ ਆਪਣੇ ਚਰਨਾਂ ਦੇ ਵਿੱਚ ਪ੍ਰਵਾਨ ਕਰਨ। ਇਹਨਾਂ ਗੁਰਮਤਿ ਸਮਾਗਮਾਂ ਦੇ ਵਿੱਚ ਆਇਆਂ ਦਾ ਦਾਸ ਬਾਬਾ ਸਰਵਣ ਸਿੰਘ ਜੀ, ਸੰਤ ਬਾਪੂ ਸੰਪੂਰਨ ਸਿੰਘ ਜੀ ਦੇ ਪੋਤਰਾ ਸਾਹਿਬਾਨ ਵੱਲੋਂ ਆਪ ਸੰਗਤ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਇੱਕ ਇੱਕ ਕਦਮ ਚੱਲ ਕੇ ਆਇਆਂ ਦਾ ਸਾਡੇ ਸਿਰ ਮੱਥੇ। ਇਹਨਾਂ ਸਮਾਗਮਾਂ ਦੇ ਵਿੱਚ ਸਾਡੀ ਕੌਮ ਦੇ ਮਹਾਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਹਾਜ਼ਰੀ ਲਵਾ ਕੇ ਗਏ ਹਨ, ਸੰਗਤਾਂ ਨੂੰ ਦਰਸ਼ਨ ਦੀਦਾਰ ਬਖਸ਼ਿਸ਼ ਕਰਕੇ ਗਏ ਹਨ, ਜੋ ਕੌਮ ਦੇ ਦੋ ਮੁੱਖ ਅਹੁਦਿਆਂ ਤੇ ਸੇਵਾਵਾਂ ਨਿਭਾ ਰਹੇ ਹਨ। ਜਥੇਦਾਰ ਦੇ ਨਾਲ ਨਾਲ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਵੀ ਹਨ। ਆਰੰਭਤਾ ਵਾਲੇ ਦਿਨ ਮੇਰੇ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਅਤੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਵਾਲੇ ਸਮਾਗਮਾਂ ਦੀ ਆਰੰਭਤਾ ਕੋਟ ਧੰਨਵਾਦ ਕਰਦੇ ਹਾਂ। ਸੰਤ ਮਹਾਪੁਰਸ਼ ਸੰਤ ਬਾਬਾ ਗੁਰਦੀਪ ਸਿੰਘ ਜੀ ਖੁਜਾਲੇ ਵਾਲੇ, ਸੰਤ ਬਾਬਾ ਸੁਰਜੀਤ ਸਿੰਘ ਜੀ ਕੈਰੋਂ ਵਾਲੇ, ਸੰਤ ਬਾਬਾ ਤਰਨਜੀਤ ਸਿੰਘ ਜੀ, ਸੰਤ ਬਾਬਾ ਅਮਰੀਕ ਸਿੰਘ ਜੀ ਦੇ ਸਾਹਿਬਜ਼ਾਦੇ, ਉਹ ਵੀ ਇਹਨਾਂ ਸਮਾਗਮਾਂ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਹਨ। ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਸੰਤ ਸਮਾਜ ਦੇ ਮੁੱਖ ਬੁਲਾਰੇ ਸੰਤ ਬਾਬਾ ਗੁਰਭੇਜ ਸਿੰਘ ਜੀ ਖੁਜਾਲੇ ਵਾਲੇ ਮਹਾਪੁਰਸ਼, ਸੰਤ ਬਾਬਾ ਕਵਲਜੀਤ ਸਿੰਘ ਜੀ ਨਾਗੀਆਣਾ ਸਾਹਿਬ ਵਾਲੇ, ਉਹਨਾਂ ਮਹਾਂਪੁਰਸ਼ਾਂ ਦਾ ਵੀ ਬਹੁਤ ਬਹੁਤ ਧੰਨਵਾਦ, ਉਹ ਵੀ ਹਾਜ਼ਰੀ ਭਰ ਕੇ ਗਏ ਹਨ। ਸਾਡੀ ਕੌਮ ਦੇ ਮਹਾਨ ਸੂਰਬੀਰ ਯੋਧੇ, ਜਿਨ੍ਹਾਂ ਨੇ ਕੌਮ ਦੀ ਲੱਥੀ ਹੋਈ ਪੱਗ ਜਿਸ ਇੰਦਰਾ ਪਾਪਨ ਨੇ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਸੱਚਖੰਡ ਦਰਬਾਰ ਸਾਹਿਬ ਤੇ ਹਮਲਾ ਕਰਕੇ ਢਹਿ ਢੇਰੀ ਕੀਤਾ ਸੀ, ਸਿੱਖ ਕੌਮ ਦੀ ਲੱਥੀ ਹੋਈ ਦਸਤਾਰ ਜਿਨ੍ਹਾਂ ਨੇ ਸਾਡੇ ਸਿਰ ਤੇ ਦੁਬਾਰਾ ਰੱਖੀ, ਸਾਡੇ ਕੌਮ ਦੇ ਜਰਨੈਲ ਭਾਈ ਕੇਹਰ ਸਿੰਘ ਜੀ, ਸ਼ਹੀਦ ਭਾਈ ਕੇਹਰ ਸਿੰਘ ਜੀ ਦੇ ਸੁਪੁੱਤਰ ਬਿਰਾਜਮਾਨ ਹਨ। ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਦਾਸ ਬਾਬਾ ਸਰਵਣ ਸਿੰਘ ਜੀ ਵੱਲੋਂ ਅਤੇ ਇਸ ਸੰਪਰਦਾਇ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਬਾਬਾ ਤਰਨਜੀਤ ਸਿੰਘ ਜੀ ਦਾ ਵਿਸ਼ੇਸ਼ ਸਨਮਾਨ ਤੇ ਸਤਿਕਾਰ ਹੈ। ਉਹਦਾ ਕਾਰਨ ਮੇਰੇ ਵੀਰੋ ਭੈਣੋ, ਅੱਜ ਸਾਡੀ ਕੌਮ ਦੀ ਤਰਾਸਦੀ ਬਣ ਗਈ ਹੈ। ਕੋਈ ਪਾਠੀ ਆਪਣੇ ਬੱਚੇ ਨੂੰ ਪਾਠੀ ਨਹੀਂ ਬਣਾਉਣਾ ਚਾਹ ਰਿਹਾ, ਕੋਈ ਗ੍ਰੰਥੀ ਆਪਣੇ ਪੁੱਤ ਨੂੰ ਗ੍ਰੰਥੀ ਨਹੀਂ ਬਣਾਉਣਾ ਚਾਹੁੰਦਾ, ਕੋਈ ਬਾਬਾ ਨਹੀਂ ਚਾਹੁੰਦਾ ਕਿ ਮੈਂ ਧਾਰਮਿਕ ਲਾਈਨ ਵਿੱਚ ਹਾਂ ਤੇ ਮੇਰਾ ਬੱਚਾ ਇਹਦੇ ਵਿੱਚ ਅੱਗੇ ਵਧੇ। ਹਰ ਆਦਮੀ ਆਪਣੇ ਬੱਚਿਆਂ ਨੂੰ ਵਿਦੇਸ਼ਾਂ 'ਚ ਸੈਟਲ ਕਰ ਰਿਹਾ ਹੈ। ਬੇਸ਼ੱਕ ਮੈਂ ਬੋਲ ਰਿਹਾ ਹਾਂ, ਮੈਂ ਵੀ ਕੀਤੇ ਆ। ਹਰ ਬੰਦਾ ਚਾਹੁੰਦਾ ਹੈ ਜਾਂ ਮੇਰੇ ਕੋਈ ਪਹੁੰਚ ਹੈ, ਕਿਉਂਕਿ ਜੋ ਸਾਧੂ ਸੰਤਾਂ ਦੇ ਸਥਾਨਾਂ ਦੇ ਪੈਰੋਕਾਰ ਸੇਵਾਦਾਰ ਹਨ, ਉਹਨਾਂ ਦਾ ਸਮਾਜ ਵਿੱਚ ਸਤਿਕਾਰ ਹੈ, ਜਿਸ ਕਰਕੇ ਰਾਜਨੀਤਿਕ ਸ਼ਕਤੀ ਵੀ ਉਹਨਾਂ ਦੇ ਕੋਲ ਅਕਸਰ ਹੋਇਆ ਕਰਦੀ ਹੈ। ਅਗਲਾ ਚਾਹੁੰਦਾ ਹੈ ਕਿ ਮੈਂ ਇਸ ਨੂੰ ਵਰਤ ਕੇ ਆਪਣੇ ਬੱਚੇ ਨੂੰ ਕਿਸੇ ਉੱਚ ਅਹੁਦੇ ਦੇ ਉੱਪਰ ਬਿਰਾਜਮਾਨ ਕਰਵਾ ਦਿਆਂ। ਲੇਕਿਨ ਸੰਤ ਬਾਬਾ ਅਮਰੀਕ ਸਿੰਘ ਜੀ ਨਿੱਕੇ ਘੁੰਮਣਾ ਵਾਲਿਆਂ ਨੇ ਜਿੱਥੇ ਆਪਣਾ ਜੀਵਨ ਬ੍ਰਹਮ ਗਿਆਨੀ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਤਪ ਸਥਾਨ ਸਾਹਿਬ ਵਿਖੇ ਸੇਵਾ ਕਰਦਿਆਂ ਗੁਰੂ ਸਾਹਿਬ ਨੂੰ ਸਮਰਪਿਤ ਕੀਤਾ, ਉੱਥੇ ਉਹਨਾਂ ਆਪਣੇ ਬੱਚੇ ਨੂੰ ਬਚਪਨ ਤੋਂ ਹੀ ਧਰਮ ਦੀ ਵਿੱਦਿਆ ਦੇਣੀ ਸ਼ੁਰੂ ਕੀਤੀ ਔਰ ਧਰਮ ਦਾ ਵੱਡਾ ਪ੍ਰਚਾਰਕ ਬਣਾ ਕੇ ਕੌਮ ਦੇ ਅੱਗੇ ਪੇਸ਼ ਕੀਤਾ, ਜੋ ਅੱਜ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਕਰ ਰਹੇ ਹਨ। ਹੁਣ ਟਾਈਮ ਉਹਨਾਂ ਨੇ ਲਾਉਣਾ ਹੈ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਮੈਂ ਬੇਨਤੀ ਵੀ ਕਰੂੰਗਾ ਕਿ ਉਹ ਸਟੇਜ ਤੇ ਆ ਕੇ ਆਪਣਾ ਸਮਾਂ ਸਾਂਭਣ। ਮੇਰੇ ਸਤਿਕਾਰਯੋਗ ਬਾਬਾ ਗੁਰਦੇਵ ਸਿੰਘ ਜੀ ਜੋਈਆਂ ਵਾਲੇ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਹਨ, ਉਹਨਾਂ ਮਹਾਂਪੁਰਸ਼ਾਂ ਦਾ ਵੀ ਧੰਨਵਾਦ। ਇੱਕ ਇੱਕ ਦਾ ਨਾਂ ਲੈਂਦਿਆਂ ਜੇ।
ਇਸੇ ਤਰ੍ਹਾਂ ਸਜੇ ਰਹਿਣਾ ਬੜੇ ਅਦਬ ਸਤਿਕਾਰ ਸਹਿਤ, ਤੇ ਜਿਨ੍ਹਾਂ ਦੀ ਬਾਬਤ ਬਾਬਾ ਜੀ ਹੋਰਾਂ ਦਾ ਬੋਲੇ ਸੋ ਨਿਹਾਲ ਧੰਨਵਾਦ ਕੀਤਾ ਜਾਂਦਾ ਹੈ। ਉਹ ਇੱਥੇ ਆਏ ਨੇ ਦਿੱਲੀ ਤੋਂ ਚੱਲ ਕੇ, ਜੀ ਆਇਆਂ ਆਖਿਆ ਜਾਂਦਾ। ਮਹਾਨ ਜਰਨੈਲ, ਮਹਾਨ ਸ਼ਹੀਦ ਭਾਈ ਕੇਹਰ ਸਿੰਘ, ਜਿਨ੍ਹਾਂ ਨੇ ਸਰਦਾਰ ਬੇਅੰਤ ਸਿੰਘ ਨੂੰ ਪ੍ਰੇਰਿਆ ਵੀ ਤੁਹਾਡੇ ਹੱਥ ਆਉਣਾ ਸਾਰੀ ਕਹਾਣੀ, ਉਹ ਆਏ ਨੇ, ਜੀ ਆਇਆਂ। ਹੁਣ ਮੈਂ ਬੇਨਤੀ ਕਰਾਂਗਾ ਅਦਬ ਸਤਿਕਾਰ ਸਹਿਤ ਬਾਬਾ ਤਰਨਜੀਤ ਸਿੰਘ ਜੀ ਛੋਟੇ ਘੁੰਮਣਾ ਵਾਲੇ, ਨਿੱਕੇ ਘੁੰਮਣਾ ਵਾਲੇ, ਉਹ ਆਪਣੇ ਜਥੇ ਸਮੇਤ ਆਪ ਜੀ ਦੀ ਸੇਵਾ 'ਚ ਹਾਜ਼ਰ ਰਹੇ ਨੇ, ਹਾਜ਼ਰ ਹੋ ਰਹੇ ਨੇ। ਉਹਨਾਂ ਨੂੰ ਜੈਕਾਰੇ ਦੇ ਨਾਲ ਸਤਿਕਾਰ ਦੇ ਕੇ ਤੁਹਾਡੀ ਸੇਵਾ ਵਿੱਚ ਅਸੀਂ ਹਾਜ਼ਰ ਕਰਨਾ ਚਾਹੁੰਦੇ ਹਾਂ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ। ਵਾਪਸ ਸਣੇ ਕੇਸੀ ਇਸ਼ਨਾਨ ਸੋਧ ਕੇ ਮਾਲਸ਼ ਕੀਤੀ ਮਰਦਾਂ ਨੇ, ਥੋੜੇ ਥੋੜੇ ਕਰੇ ਨਾਸ਼ਤੇ, ਚਾਹ ਸ਼ਾਹ ਪੀਤੀ ਮਰਦਾਂ ਨੇ। ਕਹਿੰਦੇ ਭਾਜੀ ਲਾਉਣ ਦੀਆਂ ਮਰਦ ਪੰਜਾਬੀ ਕਰਨ ਉਡੀਕਾਂ ਬੀਬੀ ਜੀ ਦੇ ਆਉਣ ਦੀ।
ਇਕੱਤੀ ਅਕਤੂਬਰ ਨੂੰ ਇੰਦਰਾ ਕਰਕੇ ਖੂਬ ਤਿਆਰੀ, ਆਈ ਬਾਹਰ ਕੋਠੀਆਂ ਜਾਂ ਲਾ ਕੇ ਲਾਲ ਰੰਗ ਦੀ ਸਾੜੀ।
ਪਹੁੰਚੀ ਗੇਟ ਉੱਤੇ ਆਉਂਦੀ ਤੱਕ ਲਈ ਮਰਦ ਦਲੇਰਾ, ਕਾਤਲ ਸਰਦਾਰਾਂ ਦੀ ਰਲ ਕੇ ਢਾਲੀ ਬੱਬਰ ਸ਼ੇਰਾ।
ਇਕੱਤੀ ਅਕਤੂਬਰ ਨੂੰ ਇੰਦਰਾ ਕਰਕੇ ਖੂਬ ਤਿਆਰੀ, ਆਈ ਬਾਹਰ ਕੋਠੀਆਂ ਜਾਂ ਲਾ ਕੇ ਲਾਲ ਰੰਗ ਦੀ ਸਾੜੀ।
ਪਹੁੰਚੀ ਗੇਟ ਉੱਤੇ ਆਉਂਦੀ ਤੱਕ ਲਈ ਮਰਦ ਦਲੇਰਾ, ਕਾਤਲ ਸਰਦਾਰਾਂ ਦੀ ਰਲ ਕੇ ਢਾਲੀ ਬੱਬਰ ਸ਼ੇਰਾ।
ਬੇਅੰਤ ਸਿੰਘ ਸੂਰੇ ਨੇ ਮਾਰ ਸਲੂਟ ਨੂੰ ਅਟਕਾਇਆ, ਸੀਨੇ ਵਿੱਚ ਰੜ ਕਰਿਆ ਜਿਹੜਾ ਤਖਤ ਅਕਾਲ ਢਹਾਇਆ।
ਜੀਵਨ ਦੇ ਮਹਿਲ ਤਾਈਂ ਲੱਗੀਆਂ ਆਉਣ ਪਲਾਂ ਵਿੱਚ ਤੇੜਾਂ, ਕਾਤਲ ਸਰਦਾਰਾਂ ਦੀ ਰਲ ਕੇ ਢਾਲੀ ਬੱਬਰ ਸ਼ੇਰਾ।
ਫਿਰ ਕੱਢ ਰਿਵਾਲਵਰ ਨੂੰ ਸੱਜੇ ਹੱਥ ਨਾਲ ਸਾਵੇਂ ਤਣਿਆ, ਅੱਜ ਜਿਉਂਦੀ ਛੱਡਣੀ ਨਾ ਕਹਿੰਦਾ ਸਮਾਂ ਸਬੱਬੀ ਬਣਿਆ।
ਹੰਕਾਰੀ ਇੰਦਰਾ ਦੀਆਂ ਗਈਆਂ ਨਿਕਲ ਪਲਾਂ ਵਿੱਚ ਲੇਰਾਂ, ਕਾਤਲ ਸਰਦਾਰਾਂ ਦੀ ਰਲ ਕੇ ਢਾਲੀ ਬੱਬਰ ਸ਼ੇਰਾ।
ਫਿਰ ਇੱਕ ਇੱਕ ਕਰਕੇ ਤੇ ਫਿਰ ਇੱਕ ਇੱਕ ਕਰਕੇ ਤੇ ਕਰਦਾ ਸੀ ਰਿਵਾਲਵਰ ਵਿਹਲਾ, ਇੰਦਰਾ ਦੀ ਹਿੱਕੜ ਤੇ ਦਿੱਤਾ ਚਾਰ ਮੌਤ ਦਾ ਠੇਲਾ।
ਸਿੱਖਾਂ ਦੀ ਗੈਰਤ ਨਾਲ ਜਿੰਨੇ ਆਪ ਛੇੜੀਆਂ ਛੇੜਾਂ, ਕਾਤਲ ਸਰਦਾਰਾਂ ਦੀ ਰਲ ਕੇ ਢਾਲੀ ਬੱਬਰ ਸ਼ੇਰਾ।
ਸਤਵੰਤ ਸਿੰਘ ਸੂਰਾ ਲੈ ਛੁੱਟੀ ਨਿਗਾਹਾਂ ਫਿਰ ਆਇਆ, ਉਸ ਬੰਦੇ ਖਾਣੀ ਨੂੰ ਮੈਗਜ਼ੀਨ ਬਲ ਦੇ ਵਿੱਚ ਚੜਾਇਆ।
ਮੁੜ ਕੇ ਮਿਲਣਾ ਨਹੀਂ ਹੱਥੋਂ ਵਕਤ ਗਿਆ ਇੱਕ ਵੇਰਾ, ਕਾਤਲ ਸਰਦਾਰਾਂ ਦੀ ਰਲ ਕੇ ਢਾਲੀ ਬੱਬਰ ਸ਼ੇਰਾ।
ਕੱਖ ਘੋੜਾ ਜੋਧੇ ਨੇ ਉਹ ਇੰਦਰਾ ਫਿਲਟਰ ਵਰਗੀ ਕਰਤੀ, ਨਗ ਲਹੂ ਦੇ ਢੇਰ ਗਏ, ਰੰਗ ਦੀ ਲਾਲ ਗੁਲਾਬੀ ਧਰਤੀ।
ਲਿਆ ਬਦਲਾ ਜ਼ਾਲਮ ਤੋਂ, ਲਿਆ ਬਦਲਾ ਜ਼ਾਲਮ ਤੋਂ, ਕੀਤੀਆਂ ਛੇਵੇਂ ਗੁਰ ਨੇ ਮਿਹਰਾਂ, ਕਾਤਲ ਸਰਦਾਰਾਂ ਦੀ ਰਲ ਕੇ ਢਾਲੀ ਬੱਬਰ ਸ਼ੇਰਾ।
ਸੂਰਮਿਆਂ ਉੱਚੀ ਸੁਰ ਵਿੱਚ ਛੱਡੇ ਜਗਾਰੇ, ਫਿਰ ਦੋਹਾਂ ਸੂਰਮਿਆਂ ਉੱਚੀ ਸੁਰ ਵਿੱਚ ਛੱਡੇ ਜਗਾਰੇ, ਹੋ ਗਏ ਸੁਰਖਰੂ ਹਾਂ, ਸਿਰ ਤੇ ਕਰਜ਼ ਚੜੇ ਸੀ ਭਾਰੇ।
ਦੀ ਕੌਮ ਸਿਰ ਤੇ ਮੌਜੀ ਡਿੱਗੀ ਪੱਗ ਦਲੇਰਾ,
ਕਾਤਲ ਸਰਦਾਰਾਂ ਦੀ ਰਲ ਕੇ ਢਾਹ ਲਈ ਬੱਬਰ ਸ਼ੇਰਾ।
ਇਹ ਕਵਿਤਾ ਅਸੀਂ ਭਾਜੀ ਸਰਦਾਰ ਸਤਵੰਤ ਸਿੰਘ ਹੋਰਾਂ ਦਾ ਕਰਕੇ ਕਈ ਉਦਾਂ ਕਹਿਣੀ ਸੀ, ਸ਼ੇਰ ਦੀ ਦਹਾੜ ਅੱਖ ਬਾਜ ਵਰਗੀ, ਪੰਜਾਬ ਸਾਰਾ ਬਾਗੀ ਹੋ ਗਿਆ, ਜਿਹਨੂੰ ਬਹੁਤ ਪਿਆਰ ਸੰਗਤਾਂ ਦੇ ਰਹੀਆਂ। ਲਹਿਰੀਆ ਛੰਦ ਇੰਨੀਆਂ ਬੇਨਤੀਆਂ ਕਰਦੇ ਖਿਮਾ ਦੇ ਜਾਚਕਾਂ ਗੁਰੂ ਕੀ। ਔਰ Bhullar T V live, Bhullar live T V, ਬਹੁਤ ਪਿਆਰ ਵਾਲੇ ਸਾਊਂਡ ਵਾਲੇ ਵੀਰ ਦਾ ਕੀ ਧੰਨਵਾਦ ਕਰੀਏ, ਕਿਆ ਕਮਾਲ ਸਾਊਂਡ ਫਿੱਟ ਕੀਤਾ, ਬਹੁਤ ਹੀ ਚੜ੍ਹਦੀ ਕਲਾ। ਇਹ ਉਹ ਬੱਤੀ ਦਾ ਥੋੜਾ ਜਿਹਾ ਪਿਆ, ਬਾਕੀ ਉਹਦੇ ਵੱਲੋਂ ਕੋਈ ਕਸਰ ਨਹੀਂ। ਲਾਈਵ ਵਾਲੇ ਵੀਰ ਸਾਡੇ ਬੜੇ ਪਿਆਰ ਨਾਲ ਲਾਈਵ ਕਰ ਰਹੇ। ਆਓ ਅਗਲਾ ਪ੍ਰੋਗਰਾਮ ਵੀਰ ਜਗਦੀਪ ਸਿੰਘ ਜੀ ਵੜੈਚ ਆਪ ਜੀ ਦੇ ਨਾਲ ਸਾਂਝੇ ਹੋਣਗੇ, ਭੁੱਲਾਂ ਦੀ ਖਿਮਾ ਮੰਗਦੇ ਹੋਏ। ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਕਾਰਯੋਗ ਬਾਬਾ ਸੁਖਵਿੰਦਰ ਸਿੰਘ ਸਾਹਿਬ, ਸਤਿਕਾਰਯੋਗ ਬਾਬਾ ਗੁਰਦੀਪ ਸਿੰਘ ਸਾਹਿਬ ਜੀ ਖੰਡਾਲੇ ਵਾਲੇ ਮਹਾਂਪੁਰਖ ਸਾਡੇ ਪਿਆਰ ਵਾਲੇ, ਉਹਨਾਂ ਵੱਲੋਂ ਬੇਅੰਤ ਮਾਮਲੇ ਆਪਣੇ ਜਥੇ ਨੂੰ ਬਾਬਾ ਸੁਖਵਿੰਦਰ ਸਿੰਘ ਸਾਹਿਬ ਹੋਰਾਂ।
ਕਲੀ ਧਰਨਾ ਬਣਦਾ ਫਰਜ਼ ਹੈ ਪੰਥ ਦੇ ਬਾਨੀਆਂ ਦਾ, ਜ਼ਾਲਮ ਜ਼ੁਲਮ ਕਮਾਉਣਗੇ ਜਦੋਂ ਤੀਕਰ ਕਿੱਸਾ ਚੱਲਦਾ ਰਹੂ ਕੁਰਬਾਨੀਆਂ ਦਾ, ਕਿੱਸਾ ਚੱਲਦਾ ਰਹੂ ਕੁਰਬਾਨੀਆਂ ਦਾ।
ਕਿਹਾ ਜਾਂਦਾ ਪੰਜਾਬ ਦੇ ਜੰਮਿਆਂ ਨੂੰ ਨਿਤ ਨਵੀਆਂ ਮੁਹਿੰਮਾਂ ਹੀ ਪੈਂਦੀਆਂ ਨੇ, ਬਿਲਕੁਲ ਪਹਾੜ ਮੁਸੀਬਤਾਂ ਦੇ ਆਈਆਂ ਸਾਡੀਆਂ ਹੀ ਪੀੜ੍ਹੀਆਂ ਸਹਿੰਦੀਆਂ ਨੇ। ਅਸੀਂ ਜੂਝਦੇ ਤਾਈਓ ਗਰਮ ਤਬੀਅਤਾਂ ਰਹਿੰਦੀਆਂ ਨੇ, ਸਾਨੂੰ ਚੜੀਆਂ ਸ਼ਹਾਦਤ ਖੁਮਾਰੀਆਂ ਜੋ, ਉਹ ਚੜ ਕੇ ਸੂਲੀ ਤੇ ਵੀ ਨਾ ਲੈਂਦੀਆਂ ਨੇ, ਉਹ ਚੜ ਕੇ ਸੂਲੀ ਤੇ ਵੀ ਨਾ ਲੈਂਦੀਆਂ ਨੇ।
ਬਾਬਰ ਤਾਈ ਜਾਬਰ ਆਖਿਆ ਸਾਡੇ ਵੱਡਿਆਂ ਨੇ, ਨੀ ਇਨਕਲਾਬ ਦੀ ਰੱਖੀ ਸੱਚੇ ਬੋਲਾਂ ਕੱਢਿਆ ਨੇ, ਨੀ ਇਨਕਲਾਬ ਦੀ ਰੱਖੀ ਸੱਚੇ ਬੋਲਾਂ ਕੱਢਿਆ ਨੇ।
ਜਾ ਅੰਬਰਾਂ ਨੂੰ ਸ਼ੋਰਿਆ ਹੈ ਸਾਸ ਖਾਲਸੇ ਦਾ, ਸਾਸ ਖਾਲਸੇ ਦਾ।
ਸੱਚ ਦੀ ਖਾਤਰ ਸੀਸ ਵਾਰਿਆ ਪੰਜਵੇਂ ਸਤਿਗੁਰ ਨੇ।